ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਦੇ ਵਿੱਚ ਸੰਸਦ ਮੈਂਬਰ ਸਰਬਜੀਤ ਸਿੰਘ ਖਾਲਸਾ ਜੀ ਪਹੁੰਚੇ ਨੇ, ਗੱਲਬਾਤ ਕਰਦੇ ਹਾਂ। ਖਾਲਸਾ ਜੀ, ਤੁਸੀਂ ਕਿਵੇਂ ਦੇਖਦੇ ਹੋ ਸੰਘਰਸ਼ ਨੂੰ? ਆਖਰਕਾਰ ਬੀਜੇਪੀ ਸੁਨੇਹਾ ਕੀ ਦੇ ਰਹੀ ਹੈ?
ਬੀਜੇਪੀ ਤਾਂ ਇਹੀ ਦੇ ਰਹੀ ਹੈ ਜੀ ਵੀ ਅਸੀਂ ਇਸ ਤੇ ਕਬਜ਼ਾ ਕਰ ਲਈਏ ਪੰਜਾਬ ਯੂਨੀਵਰਸਿਟੀ ਤੇ, ਇਹਦਾ ਭਗਵਾਕਰਨ ਕਰੀਏ, ਜੋ ਉਰੇ ਸਿੱਖਾਂ ਦਾ ਇਤਿਹਾਸ ਪੜ੍ਹਾਇਆ ਜਾਂਦਾ, ਗੁਰੂਆਂ ਦਾ ਇਤਿਹਾਸ, ਉਹਨੂੰ ਬਦਲ ਕੇ ਤੇ ਬ੍ਰਾਹਮਣਵਾਦੀ ਸੋਚ ਲਾਗੂ ਕਰੀਏ।
ਤੁਹਾਡਾ ਕੀ ਨਜ਼ਰੀਆ ਕੀ ਕਹਿੰਦਾ, ਆਖਰਕਾਰ ਇਹਨੂੰ ਰੋਕਿਆ ਕਿਵੇਂ ਜਾ ਸਕਦਾ? ਰੋਜ਼ ਸੰਘਰਸ਼ ਵਿੱਢਣ ਦੀ ਥਾਂ ਤੇ ਪੱਕਾ ਹੱਲ ਕੀ ਹੈ ਇਸ ਦਾ?
ਇਹ ਤਾਂ ਜੀ ਇਹਦਾ ਪੱਕਾ ਹੱਲ ਤਾਂ ਜੋ ਸੰਤਾਂ ਨੇ ਲੜਾਈ ਸ਼ੁਰੂ ਕੀਤੀ ਸੀ ਉਹੀ ਹੱਲ ਹੈ ਵੱਧ ਅਧਿਕਾਰਾਂ ਦਾ, ਉਸ ਤੋਂ ਬਿਨਾਂ ਕੋਈ ਹੱਲ ਨਹੀਂ ਹੈ। ਇਹਦਾ ਹੱਲ ਇਹ ਹੈ ਵੀ ਜੇ ਅਮਰੀਕਾ ਦੇ ਵਿੱਚ ਵਿੱਚ ਯੂਨਾਈਟਿਡ ਸਟੇਟਸ ਆਫ ਅਮਰੀਕਾ ਹੋ ਸਕਦਾ ਹੈ ਤਾਂ ਯੂਨਾਈਟਿਡ ਸਟੇਟਸ ਆਫ ਇੰਡੀਆ ਕਿਉਂ ਨਹੀਂ ਹੋ ਸਕਦਾ? ਇਹਦਾ ਆਹੀ ਹੱਲ ਹੈ, ਹੋਰ ਕੋਈ ਹੱਲ ਨਹੀਂ ਹੈ।
ਵੱਧ ਅਧਿਕਾਰਾਂ ਦੀ ਤੁਸੀਂ ਵੀ ਗੱਲ ਕਰਦੇ ਹੋ, ਉਧਰ ਸੁਖਬੀਰ ਸਿੰਘ ਬਾਦਲ ਕਹਿੰਦੇ ਵੀ ਸਾਡੇ ਦਾ ਵਾਲਾ ਅਕਾਲੀ ਦਲ ਵੱਧ ਅਧਿਕਾਰਾਂ ਦੀ ਗੱਲ ਕਰਦਾ, ਆਖਰਕਾਰ ਪੰਜਾਬ ਕੀ ਸੋਚੇ?
ਉਹਨਾਂ ਨੇ ਤਾਂ ਜੀ ਸੰਤਾਂ ਦਾ ਜੰਮਦਿਆਂ ਨੇ ਵਿਰੋਧ ਕੀਤਾ। ਇਹਨਾਂ ਨੇ ਇਹਨਾਂ ਨੇ ਜਿਹੜਾ ਮਤਲਬ ਸੰਤਾਂ ਦਾ ਸ਼ੁਰੂ ਤੋਂ ਵਿਰੋਧ ਕੀਤਾ। ਸੰਤਾਂ ਦੀ ਲੜਾਈ ਕਾਹਦੀ ਸੀ? ਸੰਤਾਂ ਨੇ ਤਾਂ ਕਦੇ ਖਾਲਿਸਤਾਨ ਦੀ ਮੰਗ ਹੀ ਨਹੀਂ ਸੀ ਕੀਤੀ, ਉਹਨਾਂ ਨੇ ਤਾਂ ਵੱਧ ਅਧਿਕਾਰਾਂ ਦੀ ਗੱਲ ਕੀਤੀ ਸੀ।
ਹੂੰ ਜਨਤਾ ਪਿੰਡ ਤੁਸੀਂ ਮੰਗ ਨਹੀਂ ਕਰਦੇ ਖਾਲਿਸਤਾਨ ਦੀ?
ਨਹੀਂ, ਮੈਂ ਮੰਗ ਨਹੀਂ ਕਰਦਾ, ਮੈਂ ਵੱਧ ਅਧਿਕਾਰਾਂ ਦੀ ਮੰਗ ਕਰਦਾ ਵੀ ਯੂਨਾਈਟਿਡ ਸਟੇਟਸ ਆਫ ਇੰਡੀਆ ਹੋਣਾ ਚਾਹੀਦਾ ਹੈ। ਪੰਜਾਬ ਕੋਲੇ ਜੋ ਸਟੇਟ ਕੋਲੇ ਸਟੇਟ ਹੈ, ਇਹਦੇ ਕੋਲੇ ਸਟੇਟ ਕੋਲੇ ਅਧਿਕਾਰ ਚਾਹੀਦੇ ਆ ਇਹਦੇ।
ਖਾਲਸਾ ਜੀ, ਉਧਰ ਰਾਜਾ ਵੜਿੰਗ ਹੋਰੀ ਵੀ ਤੁਹਾਡੇ ਤੇ ਸਵਾਲ ਉਠਾਉਂਦੇ ਨੇ ਕਿ ਸਰਬਜੀਤ ਸਿੰਘ ਖਾਲਸਾ ਨੂੰ ਸੰਸਦ ਮੈਂਬਰ ਚੁਣਨ ਦਾ ਕੀ ਫਾਇਦਾ ਹੈ, ਉਹਨਾਂ ਨੇ ਸੰਸਦ ਵਿੱਚ ਜਾ ਕੇ ਫਤਿਹ ਤੱਕ ਨਹੀਂ ਬੁਲਾਈ।
ਬਾਈ ਜੀ, ਇਕੱਲਾ ਬੋਲਣਾ ਹੀ ਤਾਂ ਨਹੀਂ ਹੁੰਦਾ ਪਾਰਲੀਮੈਂਟ 'ਚ, ਹੋਰ ਵੀ ਬਹੁਤ ਕੰਮ ਹੁੰਦੇ ਆ। ਉਹ ਤਾਂ ਕਹਿੰਦੇ ਆ ਬੋਲ ਲਓ, ਮੈਨੂੰ ਬੋਲਣ ਤੋਂ ਬਾਈ ਜੀ ਸਮਝਦੇ ਨਹੀਂ ਲੋਕ ਮੇਰੀ ਗੱਲ ਨੂੰ, ਮੈਨੂੰ ਬੋਲਣ ਤੋਂ ਕੋਈ ਮਨਾਹੀ ਨਹੀਂ ਹੈ। ਉਹ ਇਹ ਕਹਿੰਦੇ ਆ ਵੀ ਜਿਹੜੀ ਗੱਲ ਤੁਸੀਂ ਕਹਿਣੀ ਹੈ ਤੁਸੀਂ ਇਹ ਨਹੀਂ ਕਹਿ ਸਕਦੇ ਬਈ ਜੋ ਅਸੀਂ ਕਹਿੰਦੇ ਆ ਉਹ ਬੋਲੋ। ਉਹ ਆਪਣੀ ਬੋਲੀ ਬੁਲਾਉਣਾ ਚਾਹੁੰਦੇ ਆ ਸੈਂਟਰ ਵਾਲੇ, ਮੈਂ ਉਹਨਾਂ ਦੀ ਬੋਲੀ ਬੋਲਣੀ ਨਹੀਂ, ਮੈਂ ਆਪਣੀ ਗੱਲ ਕਰੂੰਗਾ ਜਦੋਂ ਕਰੂੰਗਾ।
ਤੁਹਾਨੂੰ ਸਾਲ ਹੋ ਗਿਆ ਸੰਸਦ ਮੈਂਬਰ ਬਣੇ ਨੂੰ, ਆਖਰਕਾਰ ਤੁਸੀਂ ਕਿਵੇਂ ਵੇਖਦੇ ਹੋ ਕਿ ਤੁਹਾਡਾ ਚੁਣੇ ਦਾ ਫਾਇਦਾ ਲੋਕਾਂ ਤੱਕ ਲੋਕਾਂ ਨੂੰ ਹੋ ਰਿਹਾ ਹੈ?
ਬਾਈ ਜੀ ਬਹੁਤ ਅਸੀਂ ਦੋ ਸਾਲ ਹੋ ਗਏ, ਦੋ ਸਾਲ ਦੇ ਵਿੱਚ ਦਸ ਕਰੋੜ ਆਇਆ, ਕਿਸੇ ਨੇ ਨਹੀਂ ਵੰਡਿਆ, ਮੈਂ ਦਸ ਦਾ ਦਸ ਵੰਡਦਾ।
ਕਿਵੇਂ ਦੇ ਵਿਕਾਸ ਕਰਾਇਆ ਤੁਸੀਂ ਫਰੀਦਕੋਟ?
ਜੋ ਵੀ ਵਿਕਾਸ ਤਾਂ ਬਾਈ ਜੀ ਇੱਕ ਤਾਂ ਮੇਨ ਕੰਮ ਤਾਂ ਨਾ ਜਿਹੜਾ ਐਮਪੀ ਹੈ ਉਹਦਾ ਮੇਨ ਕੰਮ ਗਵਰਨੈਂਸ ਦਾ ਹੁੰਦਾ ਹੈ, ਡਿਵੈਲਪਮੈਂਟ ਦਾ ਕੰਮ ਤਾਂ ਸਟੇਟ ਗੌਰਮੈਂਟ ਦਾ ਹੀ ਹੁੰਦਾ। ਐਮਪੀ ਕੋਲ ਤਾਂ ਜਿਹੜਾ ਕੋਟਾ ਆਉਂਦਾ ਸਿਰਫ ਪੰਜ ਕਰੋੜ ਹੀ ਹੁੰਦਾ, ਬਾਕੀ ਜਿਹੜੀਆਂ ਸੜਕਾਂ ਵਗੈਰਾ ਮੇਨ ਕੰਮ ਸਟੇਟ ਗੌਰਮੈਂਟ ਦਾ ਹੁੰਦਾ।